ਸੁਣਿਆ ਉਹਨਾਂ ਦਾ ਹੋਵੇ ਇਕਬਾਲ ਉੱਚਾ, ਸੁਣਿਆ ਉਹਨਾਂ ਦਾ ਹੋਵੇ ਇਕਬਾਲ ਉੱਚਾ, ਜਿਹੜੇ ਤੇਰੀ ਦਹਿਲੀਜ਼ ਤੇ ਝੁਕਦੇ ਨੇ, ਸ਼ਰਧਾ ਨਾਲ ਤੇਰੇ ਦਰਬਾਰ ਆਉਂਦੇ, ਉਹਦੇ ਪੈਂਡੇ 84 ਦੇ। ਸ਼ਬਦ ਸਤਿਗੁਰੂ, ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਦੇ ਅਸਲ ਮੱਸਿਆ ਦੇ ਦਿਹਾੜੇ ਨੂੰ ਮੁੱਖ ਰੱਖ ਕੇ ਧੰਨ ਧੰਨ ਬਾਬਾ ਸ੍ਰੀ ਚੰਦ ਸਾਹਿਬ ਜੀ ਦੀ ਪਾਵਨ ਪਵਿੱਤਰ ਇਹ ਕਰਮ ਭੂਮੀ, ਜਿੱਥੇ ਉਹਨਾਂ ਨੇ ਬੈਠ ਕੇ ਬੰਦਗੀ ਕੀਤੀ ਤੇ ਧੰਨ ਗੁਰੂ ਅਰਜਨ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਉਸ ਸਥਾਨ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਪਹੁੰਚੇ ਹੋ, ਇਸ਼ਨਾਨ ਕਰਨ ਵਾਸਤੇ ਪਹੁੰਚੇ ਹੋ, ਦਾਨ ਕਰਨ ਵਾਸਤੇ ਪਹੁੰਚੇ ਹੋ, ਨਾਮ ਜਪਣ ਵਾਸਤੇ ਪਹੁੰਚੇ ਹੋ, ਦਿਲ ਦੀਆਂ ਗਹਿਰਾਈਆਂ ਤੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਆਪਣੇ ਜਥੇ ਵੱਲੋਂ ਅਸੀਂ ਜੀ ਆਇਆਂ ਕਹਿੰਦੇ।
ਹਰ ਮਨੁੱਖ ਦੀ ਜ਼ਿੰਦਗੀ ਜਿਹੜੀ ਉਹ ਬੜੀ ਕੀਮਤੀ ਤੇ ਜ਼ਿੰਦਗੀ ਦਾ ਹਰ ਪਲ, ਹਰ ਸਮਾਂ ਜਿਹੜਾ ਉਹ ਬੇਸ਼ਕੀਮਤੀ। ਚੜ੍ਹਦਾ ਹੋਇਆ ਸੂਰਜ ਰੋਜ਼ ਇੱਕ ਗੱਲ ਦਾ ਸੁਨੇਹਾ ਦੇ ਕੇ ਜਾਂਦਾ ਹੈ ਵੀ ਮਿੱਤਰਾ, ਤੇਰੀ ਜ਼ਿੰਦਗੀ ਦੇ ਵਿੱਚੋਂ ਰੋਜ਼ ਦੇ ਰੋਜ਼ ਜਿਹੜੇ ਉਹ ਦਿਨ ਘਟਦੇ ਜਾਂਦੇ। ਜਿਹੜਾ ਇੱਕ ਸਾਹ ਨਿਕਲ ਗਿਆ, ਉਹ ਇਹ ਸੁਨੇਹਾ ਦੇ ਕੇ ਜਾਂਦਾ ਹੈ ਵੀ ਤੇਰੀ ਜ਼ਿੰਦਗੀ ਦੇ ਵਿੱਚੋਂ ਬਹੁਤ ਸਾਰੇ ਸਵਾਸ ਗੁਜ਼ਰ ਚੁੱਕੇ ਨੇ, ਰਹਿੰਦੇ ਹੋਏ ਸਵਾਸਾਂ ਨੂੰ ਰੱਬ ਦੀ ਬੰਦਗੀ ਕਰਕੇ, ਨੇਕੀਆਂ ਕਰਕੇ, ਚੰਗਿਆਈਆਂ ਖੱਟ ਕੇ ਤੇ ਆਪਣੇ ਜੀਵਨ ਨੂੰ ਵਧੀਆ ਬਣਾ ਕੇ ਤੇ ਗੁਜ਼ਾਰ, ਕਿਉਂਕਿ ਅਗਲੇ ਸਾਹ ਦਾ ਪਤਾ ਨਹੀਂ ਇਹ ਆਉਣਾ ਕਿ ਨਹੀਂ ਆਉਣਾ। ਸੋ ਆਪ ਗੁਰੂ ਕੀ ਸਿੱਖ ਸੰਗਤ ਇਹਨਾਂ ਗੱਲਾਂ ਦੇ ਉੱਤੇ ਪਹਿਰਾ ਦੇਣ ਵਾਸਤੇ ਇਸ ਪਾਵਨ ਪਵਿੱਤਰ ਸਥਾਨ ਦੇ ਉੱਪਰ ਪਹੁੰਚੇ ਹੋ। ਸੀਸ ਕਹੋ ਸ੍ਰਿਸ਼ਟੀ ਜੀ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੇ ਇੱਕੇ ਵਾਰੀ ਆਤਮਾ ਦੀਆਂ ਗਹਿਰਾਈਆਂ ਤੋਂ ਗੱਜ ਕੇ ਆਖੋ। ਇੱਕ ਭਾਈ ਸਾਹਿਬ ਜੀ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ 500 ਕਮਰਾ ਦੇ ਕੇ ਗਏ। ਗੁਰੂ ਸਾਹਿਬ ਕਿਰਪਾ ਕਰ ਚੜ੍ਹਦੀਆਂ ਕਲਾ ਕਰ। ਹੋਰ ਇੱਕ ਭੈਣ ਜੀ ਬੱਚਿਆਂ ਦੀ ਨੌਕਰੀ ਵਾਸਤੇ ਮਾਇਆ ਅਰਦਾਸ ਕਰਾ ਕੇ ਗਏ। ਸਤਿਗੁਰੂ ਕਿਰਪਾ ਕਰ।